ਓਏ, ਵਕੀਲ ਸਾਹਿਬ ਨੂੰ ਲਿਆਂਦਾ ਨਾਲ। ਉਹ ਕਨਵਰਟ ਬਣਾ ਮੁੱਕ ਮੁੱਕ ਜਾਣੀ ਹੈ।
ਮੁੜ ਕੇ ਮੁਰਦਿਆਂ ਨੂੰ ਵੀ ਮੰਗਵਾ ਲਈ।
ਯਾਰ, ਲੱਡੂ ਸਾਰੇ ਭੇਜਤੇ ਇੱਧਰ।
ਗੁਰਵਿੰਦਰ ਨੂੰ ਪੰਗਾ ਗਿਆ, ਗੁਰਵਿੰਦਰ ਤੋਂ।
ਹਾਂਜੀ ਅੰਕਲ ਜੀ।
ഇന്നലെ മയങ്ങുന്ന
हाँ, भला खाना ही खा। ਇਹ ਪ੍ਰੇਮ ਸਿੰਘ ਜੀ ਹੈ ਜੀ।
10 बजे।
हाँ।
हाल नंबर 3 में।
हाँ, 3 में तो हम रहेंगे। व्यास जी है जी।
गोपाला जी आएंगे।
को बस चढ़ते चढ़ते। हाँ, पहचाना आपने नहीं? मेरे फार्म पे गए थे आप।
ਕਰਦੇ ਨੇ ਸਵੇਰ ਸਵੇਰ, ਸਵੇਰੇ ਸਵੇਰੇ ਦਾ ਨਾਸ਼ਤਾ, ਤੇ ਹੁਣ ਸਾਰੇ ਨਾਸ਼ਤਾ ਲੈਣ ਜਾ ਰਹੇ ਆ। ठीक है, सीधे जाना है। हमारे साथी खाना खा रहे हैं। ਇਹ ਮਿਲਟ ਦਾ ਹੈਗਾ ਖਾਣ ਵਾਲਾ ਨਮਕੀਨ, ਇਹ ਚਟਨੀ ਹੈ, ਤਾਂ ਇਹ ਦਲੀਆ ਟਾਈਪ ਹੈ। ਠੀਕ ਹੈ ਜੀ। ਆ ਵੀ ਇੱਕ ਸੌਸ ਹੈ। बहुत अच्छा खाना जी। दोस्तों, खाना खाने के बाद जो वेस्टेज है, पत्तों का बना हुआ है, तो ਉਹਨਾਂ ਉਹ ਵੇਸਟੇਜ ਨੂੰ, ਡਿਸਪੋਜ਼ਲ ਨੂੰ ਇਹ ਮਸ਼ੀਨ ਦੇ ਵਿੱਚ ਪਾ ਕੇ ਨਾਲ ਦੀ ਨਾਲ ਇਹਦਾ ਟੁਕੜਾ ਕੀਤਾ ਜਾ ਰਿਹਾ ਹੈਗਾ। ਐ ਨਹੀਂ ਇੱਥੇ ਗੰਦ ਨਹੀਂ ਪਾਇਆ ਜਾ ਰਿਹਾ। ਤਾਂ ਇਹ ਸਾਡੇ ਸਾਥੀ ਮੇਲੇ ਦੇ ਵਿੱਚ, ਕਨਵੈਨਸ਼ਨ ਦੇ ਵਿੱਚ ਆਏ ਬੈਠੇ ਆ। ਤੇ ਸਾਥੀਓ, ਸਾਰੀਆਂ ਸਟੇਜਾਂ ਦੇਖ ਲਈਆਂ?
ਹਾਂਜੀ, ਲਗਭਗ ਸਾਰੀਆਂ ਵਿਜ਼ਿਟ ਕਰ।
ਅਜੇ ਮੇਲਾ, ਅਜੇ ਫਿਰ ਆਹ ਸਟਾਲਾਂ ਤਾਂ ਹਨਾ ਲੱਗ ਰਹੀਆਂ ਅਭੀ।
ਇਹ ਸੀਡ ਫੈਸਟੀਵਲ ਆ ਗਿਆ ਜੀ, ਇੱਧਰ ਫਾਰਮਰ ਮਾਰਕੀਟ ਹੈ।
ਹਾਂ।
ਉੱਧਰ ਅੱਗੇ ਫੂਡ ਫੈਸਟੀਵਲ ਹੈਗਾ, ਇੱਕ ਸਟੇਜ ਲਾਈ ਹੋਈ ਹੈ, ਆਪਣਾ ਡਾਂਸਿੰਗ ਦਾ ਪ੍ਰੋਗਰਾਮ ਹੈ ਤੇ ਇੱਧਰ ਆਪਣੇ ਲੈਕਚਰ ਹਾਲ ਹੈ, ਸਾਰਾ ਕੁਝ ਵਿਜ਼ਿਟ।
ये जेमन थॉमस की स्टॉल है। आज जेमन थॉमस केरला के जो नहीं आए, उनके साथी हैं। ये सीड और ये सब देखो, काली मिर्च है, इधर इधर बहुत होती है, नारियल की खेती बहुत होती है। ठीक है, अभी स्टाਲਾਂ ਲੱਗੀਆਂ ਨਹੀਂ ਕਿਉਂਕਿ ਟਾਈਮ ਅਭੀ ਹੋਇਆ ਨਹੀਂ। ਪਤਾ ਨਹੀਂ, ਮੇਰਾ ਵੀ ਮੂੰਹ ਚੋਂ ਹਿੰਦੀ ਨਿਕਲ ਜਾਂਦੀ ਹੈ। 10 ਵਜੇ ਦੇ ਕਰੀਬ ਹੋਵੇਗਾ, 10 ਵਜੇ ਲੈਕਚਰ ਸਟਾਰਟ ਹੋ। ਇਹ ਮੱਕੀ ਹੈ, ਬਹੁਤ ਹੀ ਕਿਸਮ ਦੀ ਮੱਕੀ, ਮਤਲਬ ਹਰ ਤਰ੍ਹਾਂ ਦੀ ਸੀਡ ਹੈ ਜੀ। ਫਲੀ ਜੇ ਇਹ ਝੋਨੇ ਦੀ ਵੈਰਾਈਟੀਆਂ, ਬਹੁਤ ਜ਼ਿਆਦਾ ਵੈਰਾਈਟੀਆਂ ਹੈਗੀਆਂ। ਦੇਖ ਲਓ, ਬਹੁਤ ਸਾਰੀਆਂ ਵੈਰਾਈਟੀਆਂ ਹੈ ਝੋਨੇ ਦੀਆਂ। ਮਤਲਬ ਸਾਊਥ ਦਾ ਅਲੱਗ ਹੀ। ਇਹ ਸ੍ਰੀ ਦਸਾਈ ਜੀ ਆ, ਬਹੁਤ ਮਹਾਨ ਕਿਸਾਨ ਹਨ। ਇਹ ਗੰਨਾ ਤੇ ਕਣਕ ਵਿੱਚ ਬਹੁਤ ਝਾੜ ਇਹਨਾਂ ਨੇ ਲਿਆ ਹੋਇਆ ਹੈਗਾ। ਠੀਕ ਹੈ, ਗੰਨੇ ਦਾ 1320 ਕੁਆਂਟਲ ਤੇ ਕਣਕ ਦਾ 40-40 ਕੁਆਂਟਲ ਝਾੜ ਲਿਆ ਹੋਇਆ ਜੀ। ਇਹ ਪੁੰਗਾਨੂਰ ਕਾਓ ਆ। ਠੀਕ ਹੈ, ਇਹ ਸਾਰਾ ਦਿਖਾਵਾਂਗੇ। ਇਹ ਬੈਲ ਹੈ, ਬੁੱਲ ਇਸੇ ਆਪਾਂ। ਇਹ ਵੀ ਗਾਵਾਂ, ਪੁੰਗਾਨੂਰ ਕਾਓ ਦੇਖਿਆ ਹੋਇਆ ਭਾਈ ਸਾਹਿਬ।
ਦੁੱਧ ਵੀ ਬਹੁਤ ਹੈ ਇਹਨਾਂ ਗਾਵਾਂ ਦਾ, ਪਰ ਕੱਦ ਛੋਟੇ ਹੈ। ਉਹ ਕਸਾਰ ਕੋਡੇ ਕਾਓ ਗਾਂ, ਕਪਲਾ ਬੁੱਲ ਆ ਹੈਗੀ ਹੈ, ਕਪਲਾ ਕਾਓ। ਕਪਲਾ ਬੁੱਲ, ਬੈਚਰ ਕਾਓ। ਗਾਂ ਤੇ ਬਲਦ ਹੈ ਜਿਹੜਾ ਬੁੱਲ, ਇਹ ਹੈਗੇ ਆ ਬਹੁਤ ਸੋਹਣੇ ਆ, ਕੱਦ ਛੋਟੇ ਆ। ਇਹ ਤੁਸੀਂ ਦੇਖ ਹੀ ਲਿਆ। ਇਹ ਵੀ ਇੱਕ ਬੜੀ ਦੇਖਣ ਵਾਲੀ ਚੀਜ਼ ਹੈਗੀ ਹੈ। ਇਹ ਜੀਂਦ ਵਾਲੇ ਭਾਈ ਸਾਹਿਬ ਹੈ ਮਨਵੀਰ ਰੇਡੂ ਜੀ, ਜਿਹੜੇ ਕੀਟਾਂ ਦੇ ਮਾਹਰ ਵਿਗਿਆਨੀ ਹੈ।
सबका भी पकड़ ले पहले अपनी वीडियो रिकॉर्डिंग कराओ। जसकार जी आए हैं हाजिरी लेने के लिए।
सिर्फ हाँ, हाजिरी लेने के लिए मनवीर जी।
अपने विचार रखो, मेला कैसा लग रहा है आपको?
बढ़िया लग रहा है भाई, बढ़िया लग रहा है जी बिल्कुल।
हाँ जी, मेला कैसा लग रहा है?
पानी की कमी है इस करके मतलब थोड़ी है ऊपर कम पानी है नहीं तो।
पानी की कमी है जी उधर तो नहीं खाना ले लिया?
पानी की वैसे बात चल रही है जी, ये तो थोड़ा ज्यादा अन्न है।
हाँ, ब्रेकफास्ट लिया।
उधर तो पानी बहुत है।
खाना ले लिया जी, खाना
हाँ,
ब्रेकफास्ट लिया है।
बढ़िया है,
ले लेगा ना तो 60,000 63,000 में
क्या बात है यार।
बिल्कुल हजम हो जाता है, कोई तकलीफ नहीं है, बिल्कुल आनंद में जीवन गुजर रहा है।
किलो ले लेगा। वैसे भी तो रोला आड़े है।
इसी तरह गुजरने की कामना करते हैं।
ਰੋਲਾ ਆੜਾ ਕੋਨੀ, ਰੋਲਾ ਯੂ ਹੈ ਕਿ ਵੀ ਬਿਨਾ ਪਾਣੀ ਕੀ ਕਮੀ ਕੋਨੀ ਆਂਦੀ ਬੇ।
ਝੋਨੇ ਦੀਆਂ ਵੈਰਾਈਟੀਆਂ ਦੇਖੋ ਜੀ, ਸਾਰਾ ਲਿਖਿਆ ਹੋਇਆ ਹੈ, 20 28 1/CL, ਐ ਸਾਰੀਆਂ ਵੈਰਾਈਟੀਆਂ ਜੀ ਝੋਨੇ ਦੀਆਂ। ਇਹਨਾਂ ਕੋਲੋਂ ਸਾਰਾ ਕੁਝ ਮਿਲ ਜਾਵੇਗਾ ਜੀ। ਜਵਾਰ ਕਈ ਤਰ੍ਹਾਂ ਦੀ ਹੈ, ਦੇਖੋ ये प्रोसो मिलेट, प्रोसो मिलेट ये चीना भी बोल देते हैं, चीना अपने कंगनी है उसके साथ। ਅਜੇ ਸਮਾਨ ਪੂਰਾ ਲਾਇਆ ਨਹੀਂ ਹੈ, ਸਮਾਨ ਲਾ ਰਹੇ हैं, ये टाइम ਨਹੀਂ ਹੋਇਆ ਸਟਾਲਾਂ ਦਾ, बस लग जाएंगे, ਲੇਟ ਹੈ ਜੀ। ਇਹ ਵੱਖ-ਵੱਖ ਤਰ੍ਹਾਂ ਦੇ ਤੇਲ ਹੈ, ਨਾਰੀਅਲ ਦਾ ਤੇਲ, ਬਦਾਮਾਂ ਦਾ ਤੇਲ, ਸਾਰੇ ਤੇਲ ਹੈ ਜੀ ਇਹਨਾਂ ਕੋਲ। ਹਾਂ ਦੇਖੋ ਇਹ ਬੂਟੇ ਆ, ਇਧਰ ਬੰਬੂ ਦੇ, ਜਿਸੇ ਕਹਿ ਦਿੰਦੇ ਆਪਾਂ ਬਾਂਸ ਦੇ ਬੂਟੇ, ਅਲੱਗ-ਅਲੱਗ ਬਾਂਸ ਹੈ। ਪੱਤਿਆਂ ਦੇ ਗਹਿਣੇ ਬਣਾਏ ਆ, ਪੱਤਿਆਂ ਦੇ ਜਾਂ ਦੂਜੇ ਅਖਰੋਟ ਦੇ ਗਹਿਣੇ ਆ, ਅਖਰੋਟ ਦੀ ਜੋ, ਅਖਰੋਟ ਨਹੀਂ, ਜੋ ਨਾਰੀਅਲ ਦੀ ਛਿੱਕੀ ਹੈ, ਛਿੱਕੀ ਦੇ ਬਹੁਤ ਸਾਰੇ ਗਹਿਣੇ ਬਣੇ ਹੋਏ ਆ। ਇਹ ਪੱਤਿਆਂ ਦੇ ਗਹਿਣੇ ਨੇ, ਦੇਖੋ, ਬਹੁਤ ਹੀ ਸੁੰਦਰ ਗਹਿਣੇ। ਅਜੇ ਲਗਾ ਇਹ ਸਾਡੇ ਸਾਥੀ ਸੀ ਬੀਜ ਲੈ ਰਹੇ ਪੱਤਿਆਂ ਦੇ ਕੀ ਕੀ ਬਣੇ, ਵੇਖੋ ਇਹ ਦੇਖ ਸਕਦੇ ਹੋ ਦੋਸਤੋ, ਪਰਸ, ਥੈਲੇ, ਗਹਿਣੇ, ਬਹੁਤ ਕੁਛ ਲੱਗ ਜਾਏਗਾ ਹੁਣ ਵਾਲਾ। ਅਦਰਕ, ਵੱਖ ਵੱਖ ਤਰ੍ਹਾਂ ਦਾ ਅਦਰਕ ਹੈ। ਬਾਕੀ ਦੇ ਸਬਜ਼ੀ ਵਾਸਤੇ ਬੈਟੂ ਚੰਬੂ ਬੋਲਦੇ ਆ, ਬੈਟੂ ਚੰਬੂ ਇਹਨੂੰ ਬੋਲਦੇ ਆ ਭਾਈ ਸਾਹਿਬ ਥਾਮਾ ਕਨਨ ਚੁਵਾਪੂ, ਥਾਮਾ ਕਨਨ ਚੁਵਾਪੂ ਇਹ ਹੈ। ਇਹਨਾਂ ਦੀ ਵੀ ਸਬਜ਼ੀ ਬਣਦੀ ਹੈ। ਇਹ ਜੜ ਵਾਲੀਆਂ ਸਬਜ਼ੀਆਂ ਦੋਸਤੋ। ਆਹ ਸਾਊਥ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਸਬਜ਼ੀਆਂ। ਇਹ ਨਟਮੈਗ ਹੈ, ਨਟਮੈਗ। ਚੀਮਾ ਕਲਾਕਾਰ, ਇਲਾਇਚੀ ਹੈ। Lemon grass, oxygen plant, ਇਹ ਕਾਲੀ ਮਿਰਚ।
काला मिर्ची चाहिए नहीं। काला मिर्ची वो आधा किलो 400 रुपया ना, आधा किलो।
फल इसकी लगाई और एक अलग तरीके का फल आधारित खेती की भी बात उन्होंने।
ਵਾਰਡ ਮੈਂਬਰ ਚੇਅਰਮੈਨ ഒരു കമ്മിറ്റിയാണ്. കാരണം ആ കമ്മിറ്റിയുടെ കാര്യം പറഞ്ഞു കഴിഞ്ഞാല് കേരളത്തിലെ ഒരു അവാർഡ് കൊടുക്കണമെങ്കിൽ ആ കമ്മിറ്റിക്ക് തന്നെ കൊടുക്കണം. കാരണം
ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਜਿਹੜੀ KVM ਦੀ ਟੀਮ ਹੈ, ਕੇਰਲਾ ਵਿੱਚ ਮਨਾਰ ਪਹੁੰਚ ਚੁੱਕੀ ਹੈ, ਮਨਾਰ ਦੇ ਈਕੋ ਪੁਆਇੰਟ ਤੇ। ਆਹ ਤੁਸੀਂ ਦੇਖ ਸਕਦੇ ਹੋ ਇੱਥੋਂ ਦਾ ਬਾਜ਼ਾਰ ਤੇ ਵੱਖ-ਵੱਖ ਥਾਵਾਂ ਤੋਂ ਲੋਕ ਘੁੰਮਣ ਆਉਂਦੇ ਆ, ਇੱਥੇ ਆਨੰਦ ਮਾਣਨ ਆਉਂਦੇ ਆ। ਕੇਰਲਾ ਦੇ ਲੋਕਾਂ ਦਾ ਵੇਖੋ, ਇੱਥੇ ਚਾਹ ਦੇ ਬਾਗ ਤੇ ਨਾਰੀਅਲ ਦੇ ਬਾਗ, ਕੌਫੀ ਦੇ ਬਾਗ, ਅਨੇਕਾਂ ਤਰ੍ਹਾਂ ਦੇ ਬਾਗ ਹੈ। ਦੋਸਤੋ, ਹੁਣ ਅਸੀਂ ਇੱਕੋ ਸ਼ਾਪ ਦੇ ਵਿੱਚ ਦੇਖਦੇ ਹਾਂ। ਦੋਸਤੋ, ਦੇਸੀ ਟੀ ਹੈ ਦੋਸਤੋ, ਚਾਕਲੇਟ ਵੀ ਬਹੁਤ ਮਸ਼ਹੂਰ ਹੈ ਤੇ ਨਾਰੀਅਲ ਦਾ ਪਾਣੀ ਪੀਤਾ ਸੀ, ਨਾਰੀਅਲ ਆਮ ਹੈ ਇੱਥੇ, ਵੈਸੇ ਤਾਂ 30 ਰੁਪਈਏ ਦਾ। ਦੋਸਤੋ, ਪਰਸ ਹੈ, ਜਿਵੇਂ ਇੱਧਰ ਬਣਦੇ ਆ, ਮਤਲਬ ਆਹ ਦੇਖੋ, ਇਹ ਵੀ ਇੱਕ ਪਰਸ ਟਾਈਪ ਹੀ ਹੈ ਪਰਸ। ਇਹ ਜੁਐਲਰੀ ਹੈ। ਦੋਸਤੋ, ਆਹ ਦ੍ਰਿਸ਼ ਵੇਖੋ ਕਿੰਨਾ ਸੋਹਣਾ, ਤੁਸੀਂ ਆਪ ਹੀ ਦੇਖ ਸਕਦੇ ਹੋ। ਇਹ ਹਾਂ ਈਕੋ ਪੁਆਇੰਟ ਦਾ ਇੱਕ ਬਹੁਤ ਸੋਹਣਾ ਦ੍ਰਿਸ਼। ਸਾਡੇ ਸਾਥੀ ਸੌਰਵ ਸੈਣੀ ਜੀ ਝੂਮ ਰਹੇ ਆ। ਦੋਸਤੋ, ਅੱਜ ਤੁਹਾਨੂੰ ਇਹ ਜਿਹੜਾ ਦ੍ਰਿਸ਼ ਦਿਖਾਇਆ ਹੈਗਾ, ਬਹੁਤ ਹੀ ਆਨੰਦਮਈ ਦ੍ਰਿਸ਼ ਹੈ। ਆਪਾਂ ਨੂੰ ਜੀਵਨ ਵਿੱਚ ਆਨੰਦ ਲੈਣ ਲਈ ਇਹੋ ਜਿਹੀਆਂ ਸਵਰਗ ਵਰਗੀਆਂ ਧਰਤੀਆਂ, ਸਵਰਗ ਵਰਗੀਆਂ ਥਾਵਾਂ ਦਾ ਆਪਾਂ ਨੂੰ ਵਿਜ਼ਿਟ ਕਰਨਾ ਚਾਹੀਦਾ। ਲੈ ਵੀ ਸਾਰੇ ਦੋਸਤ ਵਾਟਰਫਾਲ ਵੱਲ ਜਾ ਰਹੇ ਆ, ਜਿੱਥੋਂ ਪਾਣੀ ਡਿੱਗਦਾ, ਅੱਜ ਦਿਖਾਵਾਂਗੇ। ਦੇਖੋ ਦੋਸਤੋ, ਰਸ਼ਪਿੰਦਰ ਜੀ ਹੈ ਸਾਡੇ ਲੀਡਰ, ਚਮਕੌਰ ਘੋਲੀਆ ਜੀ ਆ, ਜੋੜੀ ਆ ਰਹੀ ਹੈ ਬਲਵਿੰਦਰ ਜੀਰਾ ਜੀ ਤੇ ਉਹਨਾਂ ਦੀ ਧਰਮ ਪਤਨੀ। ਲੈ ਵੀ ਦੋਸਤੋ, ਇਹ ਵਾਟਰਫਾਲ ਹੈ, ਦੇਖੋ ਕਿੰਨਾ ਨਜ਼ਾਰਾ। ਸਾਡੀਆਂ ਬੇਟੀਆਂ, ਬੱਚੀਆਂ, ਸਾਡੇ ਸਾਥੀ ਬਲਵਿੰਦਰ ਜੀਰਾ ਜੀ ਸਾਰੇ ਇੱਥੇ ਪਹੁੰਚ ਚੁੱਕੇ ਆ। ਉਹ ਸਾਥੀ ਸਾਡੇ ਨਹਾਉਣਗੇ ਵੀ ਇੱਥੇ, ਇਸ਼ਨਾਨ ਕਰਨਗੇ। ਇਹ ਉਹੀ ਸਥਾਨ ਹੈ ਜਿੱਥੇ ਬਾਹੂਬਲੀ ਫਿਲਮ ਦੀ ਸ਼ੂਟਿੰਗ ਹੋਈ ਸੀ। ਝਰਨੇ ਦੀ ਆਵਾਜ਼ ਸੁਣੋ।
वाह वाह, आह, क्या आनंद है, क्या नजारे हैं, क्या बात है दोस्तों।
ਆਨੰਦ ਆ ਰਿਹਾ ਜੀ, ਵਾਹ ਜੀ ਵਾਹ ਵਾਹ,
ਬੜਾ ਆਨੰਦ ਆ ਰਿਹਾ।
ਬਹੁਤ ਸੋਹਣਾ, ਬਹੁਤ ਸੋਹਣਾ ਲੱਗਾ।
ਵਾਹ ਜੀ ਵਾਹ, ਵਾਹ ਜੀ। ਆਡੇ ਹੌਲੇ, ਉਹ ਡੈਗਣਾ ਪਿਆ ਤੇ ਉਹ ਬਚਾ ਕੇ, ਬਚਾ ਕੇ। ਆ ਤੇ ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ, ਦੱਸੋ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਆਨੰਦ ਆ ਰਿਹਾ ਹੈ, ਬਹੁਤ ਵਧੀਆ ਨਜ਼ਾਰਾ, ਬਹੁਤ ਸੁੰਦਰ ਜਗ੍ਹਾ ਹੈ ਇਹ।
ਅੱਜ ਇਹਨਾਂ ਦੇ ਚਿਹਰੇ ਤੇ ਖੁਸ਼ੀਆਂ ਦੇਖਣ ਨੂੰ ਮਿਲ ਰਹੀਆਂ। ਪਹਿਲਾਂ ਇਹ ਮਤਲਬ ਇੰਨੇ ਟੂਰ ਤੇ ਬੜੇ ਸਫਰੋਂ ਗਏ ਸੀ, ਬੜੇ ਥੱਕੇ ਹੋਏ ਸੀ। ਅੱਜ ਆਨੰਦ ਵਾਲਾ ਦਿਨ ਹੈ ਦੋਸਤੋ, ਬੜਾ ਆਨੰਦ ਆ ਰਿਹਾ ਹੈਗਾ। ਆਏ ਬਾਏ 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 ਬਾਏ।
ਹੈਲੋ, ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ। ਬਹੁਤ ਬਹੁਤ ਧੰਨਵਾਦ KVM staff ਦਾ ਔਰ ਰਵਿੰਦਰ ਰੱਥ ਜੀ ਦਾ।
ਦੋਸਤੋ, ਇਹ ਵਾਟਰਫਾਲ ਹੈ ਕੇਰਲਾ ਦੇ ਵਿੱਚ, ਬੜਾ ਨਜ਼ਾਰਾ, ਪਾਣੀ ਪਾਣੀ, ਦੁਨੀਆ ਹੀ ਦੁਨੀਆ, ਬੜੇ ਨਜ਼ਾਰੇ ਆ ਰਹੇ ਆ, ਬੜੇ ਨਜ਼ਾਰੇ, ਪੰਜਾਬੀ ਨਜ਼ਾਰੇ ਲੈ ਰਹੇ। ਧੂਮਾ ਪੰਜਾਬੀ ਪਾਉਂਦੇ ਧੂਮਾ, ਪਾਉਂਦੇ ਧੂਮਾ, ਪੰਜਾਬੀ ਪਾਉਂਦੇ ਧੂਮਾ, ਪਾਉਂਦੇ ਧੂਮਾ, ਪੰਜਾਬੀ ਪਾਉਂਦੇ ਧੂਮਾ। ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਸ੍ਰੀ ਵਿਵੇਕਾਨੰਦ ਆਸ਼ਰਮ ਦੇ ਵਿੱਚ ਪਹੁੰਚੇ ਹੋਏ ਹਾਂ ਕੰਨਿਆ ਕੁਮਾਰੀ 'ਚ, ਤੇ ਆਹ ਤੁਸੀਂ ਸਮੁੰਦਰ ਦੇਖ ਰਹੇ ਆ, ਸਮੁੰਦਰ ਦਾ ਨਜ਼ਾਰਾ। ਹੁਣ ਸੂਰਜ ਉਦੈ ਹੁੰਦਾ ਹੈ, ਚੜ੍ਹਦਾ ਹੋਇਆ ਦੇਖਾਂਗੇ। ਠੀਕ ਹੈ, ਪਿੰਡ ਤਾਂ ਆਪਾਂ ਰੋਜ਼ ਹੀ ਦੇਖਦੇ ਹਾਂ, ਪਰ ਕਿੱਥੇ ਦੇਖਦੇ ਹਾਂ ਆਪਾਂ, ਪਰ ਆਹ ਜਿਹੜਾ ਇਹਦਾ ਨਜ਼ਾਰਾ, ਇਹ ਵੱਖਰਾ ਨਜ਼ਾਰਾ। ਅੱਜ ਅਸੀਂ ਪਹਿਲੀ ਵਾਰ ਸਮੁੰਦਰ ਦੇਖਿਆ ਤੇ ਪਹਿਲੀ ਵਾਰ ਇਹ ਦਰਸ਼ਨ ਕੀਤੇ ਆ। ਵੇਖੋ ਇਹਦੀਆਂ ਲਹਿਰਾਂ, ਕਿੱਡੀਆਂ ਕਿੱਡੀਆਂ ਲਹਿਰਾਂ ਉੱਠਦੀਆਂ। ਅੱਜ ਅਸੀਂ ਉਹ ਮਤਲਬ ਭਾਗਾਂ ਵਾਲਾ ਦਿਨ ਹੈ ਜਿਹੜਾ ਅਸੀਂ ਇੰਡੀਆ ਦੇ ਹੱਦ ਤੇ ਬੈਠੇ ਆ, ਭਾਰਤ ਦੇ ਹੱਦ ਤੇ, ਕੰਨਿਆ ਕੁਮਾਰੀ ਦੇ। ਠੀਕ ਹੈ, ਇਹ ਆਖਰੀ ਸ਼ਹਿਰ ਹੈ। ਤਾਂ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਦੋਸਤੋ, ਤੁਹਾਨੂੰ ਵੀ ਦੇਖ ਕੇ ਖੁਸ਼ੀ ਹੋਊਗੀ ਕਿ ਤੁਹਾਨੂੰ ਆ ਸਮੁੰਦਰ ਦੇ ਨਜ਼ਾਰੇ ਅੱਜ ਅਸੀਂ ਦਿਖਾ ਰਹੇ ਹਾਂ। ਤਾਂ ਸਾਡੇ ਨਾਲ ਸਾਥੀ ਰਜਿੰਦਰਪਾਲ ਜੀ, ਸਵਰਨ ਸਿੰਘ ਜੀ, ਬਾਕੀ ਸਾਡੀ ਸਾਰੀ ਟੀਮ ਆ, ਜਸ਼ਨ ਹੋਰੀ, APPI team ਸਾਰੇ ਪਹੁੰਚੇ ਹੋਏ ਆ। ਇਹ ਸਾਡੀ KVM ਦੀ ਟੀਮ ਸਾਰੀ ਇੱਥੇ ਸ਼ਾਮਲ ਹੋਈ ਹੈ। ਠੀਕ ਹੈ ਜੀ, KVM team, KVS Shri Mahinder Dutt ਜੀ ਸਾਡੇ ਨਾਲ, KVM team ਦੇ ਮਾਲਕ, ਕਰਤਾ ਧਰਤਾ। ਅੱਜ ਆਪਾਂ ਇੰਡੀਆ ਦੇ ਹੱਦ ਤੇ ਖੜੇ ਆ ਜਮ। ਦੋਸਤੋ, ਜਹਾਜ਼ ਚੱਲ ਪਿਆ, ਸਾਰੇ ਸਾਥੀ ਜਹਾਜ਼ ਦੇ ਵਿੱਚ ਬੈਠੇ ਆ, ਜਹਾਜ਼ ਚੱਲੀ ਜਾ ਰਿਹਾ। ਅਸੀਂ ਜਹਾਜ਼ ਦੇ ਵਿੱਚ ਸੈਰ ਕਰ ਰਹੇ ਹਾਂ। ਦੋਸਤੋ, ਬਹੁਤ ਹੀ ਸੋਹਣਾ ਲੱਗ ਰਿਹਾ ਜਹਾਜ਼ ਚੱਲਿਆ ਹੋਇਆ। ਆਹ ਸੇਫਟੀ ਬੈਲਟਾਂ ਸਾਡੇ ਲੱਗੀਆਂ ਹੋਈਆਂ। ਆਹ ਸਮਾਰਕ ਅੱਗੇ ਆ ਗਿਆ, ਉਹ ਮੈਂ ਦਿਸ ਰਿਹਾ ਹੋਊਗਾ ਤੁਹਾਨੂੰ ਵਿੱਚ ਬਾਰੀ ਦੇ ਸਾਰੇ ਅੱਗੇ। ਦੋਸਤੋ, ਉਹ ਜਹਾਜ਼ ਵਾਪਸ ਹੋ ਗਿਆ, ਇਹ ਵਾਪਸ ਹੋ ਰਿਹਾ ਜਹਾਜ਼। ਵੇਖ ਦੇਖ ਡੋਲੇ ਖਾਂਦਾ ਜਹਾਜ਼। ਇਹ ਜਹਾਜ਼ ਪਹੁੰਚ ਗਿਆ ਜੀ। ਦੇਖੋ ਦੋਸਤੋ, ਸਮੁੰਦਰ, ਇਹ ਹਿੰਦ ਮਹਾਸਾਗਰ, ਅਰਬ ਸਾਗਰ ਤੇ ਖਾੜੀ ਬੰਗਾਲ ਦਾ ਸੰਗਮ, ਕੰਨਿਆ ਕੁਮਾਰੀ ਵਿੱਚ ਸ੍ਰੀ ਸਵਾਮੀ ਵਿਵੇਕਾਨੰਦ ਸਮਾਰਕ ਤੇ ਅਸੀਂ ਆਏ ਹੋਏ ਹਾਂ। ਤਾਂ ਉੱਥੇ ਸ਼ਿਪ ਰਾਹੀਂ ਆਏ ਹੋਏ ਹਾਂ ਸਮੁੰਦਰ ਦੇ ਵਿੱਚ, ਤਾਂ ਬੜਾ ਆਨੰਦ ਲੈ ਰਹੇ ਹਾਂ ਦੋਸਤੋ। ਇਹ ਚੀਜ਼ਾਂ ਆਪਾਂ ਨੂੰ ਵੇਖਣ ਨੂੰ ਮੁਸ਼ਕਲ ਹੀ ਮਿਲਦੀਆਂ। ਸਾਡਾ ਦਿਖਾਉਣ ਦਾ ਮਕਸਦ ਵੀ ਵੇਖੋ ਲਹਿਰਾਂ, ਇਹ ਜਿਹੜੇ ਨਜ਼ਾਰੇ ਆ, ਇਹ ਬਹੁਤ ਔਖੇ ਮਿਲ ਰਹੇ ਆ।